ਕੱਪੜਾ ਲੈਣ ਆਏ ਆਂ, ਵੇਖੋ ਦਰਬਾਰ ਸਾਹਿਬ ਰਸ਼। ਇਹ ਦਰਬਾਰ ਸਾਹਿਬ ਨੂੰ ਸੰਗਤ ਜਾਣ ਡਈ ਸਾਰੀ, ਜਿੰਨੀ ਵੀ ਸੰਗਤ ਸਾਰੀ ਦਰਬਾਰ ਸਾਹਿਬ ਨੂੰ ਜਾਣ ਡਈ। ਰਸ਼ ਹੋਇਆ, ਸੰਗਤ ਸਾਰੀ ਦਰਬਾਰ ਸਾਹਿਬ ਜਾਣ ਡਈ। ਆਹ ਦੇਖੋ, ਆਹ ਖੜੇ ਹੋਏ। ਆਪਣਾ ਵਰਤ, ਅੱਜ ਕੁਛ ਨਹੀਂ ਖਾਣਾ। ਕੱਪੜਾ ਲੈਣ ਆਏ ਆਂ, ਕੱਪੜਾ ਵੇਚਣ ਵਾਸਤੇ ਕੱਪੜਾ ਲੈਣ ਆਏ ਆਂ ਤੇ ਇੱਥੇ ਖੜੇ, ਮੈਂ ਕਿਹਾ ਥੋੜ੍ਹੀ ਦੇਰ ਵੀਡੀਓ ਬਣਾਉਂਦੇ ਆਂ। ਵੇਖੋ ਰਸ਼, ਇਹ ਦਰਬਾਰ ਸਾਹਿਬ ਹੀ ਜਾਣ ਡਈ ਸਾਰੀ ਦੁਨੀਆ। ਆਹ ਵਾਪਸ ਜਾਣ ਡਏ ਆ। ਗੁਰੂ ਬਾਜ਼ਾਰ। ਹਾਂ, ਇੱਧਰ ਜਾਣਾ ਆਪਾਂ, ਗੁਰੂ ਬਾਜ਼ਾਰ ਜਾਣਾ ਕੱਪੜਾ ਲੈਣ। ਕੋਈ ਦੇਖਦੇ ਭਲਾ ਅੰਦਰ। ਕੱਪੜਾ ਲੈਣ ਜਾਣ ਡਏ ਆਂ। ਹਾਂ, ਨਹੀਂ, ਨਹੀਂ, ਇੱਧਰ ਨਹੀਂ। ਇਹ YouTube ਤੇ ਪਾਉਣੀ ਹੈ। ਗੁਰੂ ਬਾਜ਼ਾਰ ਕੱਪੜਾ ਇੱਧਰੋਂ ਮਿਲ ਜੂਗਾ ਗੁਰੂ ਬਾਜ਼ਾਰ। ਮੈਂ ਕਿਹਾ ਨਾਲੇ ਸਿੰਮੂ ਵਾਸਤੇ ਵੇਖ ਲੈਂਦੇ ਆ।
ਵੇਖ ਲਓ, ਵੇਖ ਲਓ, ਆਹ ਸੋਹਣਾ ਜਿਹਾ। ਸਿੰਮੂ ਵਾਸਤੇ।
ਇਹਨੇ 700 ਦੀ ਆ ਜਾਣਾ ਚੱਪਲ।
ਵੱਖਰਾ ਵੱਖਰਾ ਰੇਟ ਆ।
ਉਹ ਸੋਹਣੀ ਲੱਗਣੀ।
ਬਣਾਈ ਕੱਟ ਕੇ। ਹੈਂ? ਉੱਪਰ।
ਇਹ 700 ਰੁਪਏ, 650, 700, 700।
ਸਿੰਮੂ ਵਾਸਤੇ ਮੈਂ ਕਿਹਾ ਵੇਖਦੇ ਹਾਂ।
ਤੁਹਾਡਾ ਨਾਪ ਉਹਨੂੰ ਆ ਹੀ ਜਾਂਦਾ।
ਆਹੋ, ਨਹੀਂ, ਉਹ
ਉਹਦਾ ਵੱਡਾ?
ਉਹਦੇ ਵੱਡਾ ਹੋਣਾ।
ਇੱਕ ਨੰਬਰ ਵੱਡਾ ਨਾ।
ਅਰੇ ਉਹ ਅੱਗੇ ਇੱਧਰੋਂ ਬਣਾ। ਸਿੰਮੂ ਵਾਸਤੇ ਮੈਂ ਨਾਲੇ ਮੁੰਡੇ ਵਾਸਤੇ ਵੇਖ ਲੈਂਦੇ ਹਾਂ।
ਇਹ 300 ਰੁਪਏ ਦਾ ਪੈਂਦੀ।
ਸ਼ੂਜ਼ ਵੇਖਣ ਲੱਗੇ, ਮੈਂ ਕਿਹਾ ਇੱਕ ਜੋੜਾ ਸਿੰਮੂ ਵਾਸਤੇ ਵੇਖ ਲੈਂਦੇ ਆਂ, ਬੇਟੇ ਵਾਸਤੇ ਤੇ ਇੱਕ ਮੇਰੇ ਵਾਸਤੇ। ਬਹੁਤ ਸੋਹਣੇ ਬੂਟ ਸ਼ੂਜ਼ ਲੱਗੇ ਹੋਏ ਆ ਸਾਰੇ। ਇਹ ਦਰਬਾਰ ਸਾਹਿਬ ਦੇ ਥੋੜ੍ਹੀ ਦੂਰੀ ਤੇ ਆ, ਬੈਕ ਸਾਈਡ ਤੇ। ਕੀ ਨਾਮ ਵੀਰ ਜੀ ਦੁਕਾਨ ਦਾ? ਨਵਾਂ ਹੀ ਖੋਲ੍ਹਿਆ? ਨਵਾਂ ਖੋਲ੍ਹਿਆ ਵੀਰ ਨੇ ਕੰਮ, ਸ਼ੂਜ਼ ਦੀ ਦੁਕਾਨ ਆ, ਚੱਪਲਾਂ ਦੀ, ਲੇਡੀਜ਼ ਜੈਂਟਸ। ਹਾਂ, ਬਹੁਤ ਵਧੀਆ, ਬਹੁਤ ਵਧੀਆ ਕੁਆਲਿਟੀ ਹੈਗੀ ਆ। ਇੱਥੇ ਆਇਆ ਕਰੋ, ਸ਼ੂਜ਼ ਵੀ ਨਾਲੇ ਵਧੀਆ ਰੇਟ ਤੇ, ਬਾਜ਼ਾਰ ਨਾਲੋਂ ਘੱਟ ਰੇਟ ਤੇ ਬਹੁਤ ਵਧੀਆ ਚੀਜ਼ ਬਣੀ ਹੋਈ। ਮੈਂ ਵੀ ਕਾਫੀ ਰੁਕਣਾ।
ਹਾਂ ਹਾਂ, ਪੈਰ ਆਊ ਜੈ ਹੋ। ਗਗਨ, ਗਗਨ, ਗਗਨ ਆਪਦੀਆਂ ਚੁੰਨੀਆਂ ਪਸੰਦ ਕਰੀ ਜਾਂਦੀ। ਇਹ ਆ ਗੁਰੂ ਬਾਜ਼ਾਰ ਵਾਲੇ ਦਾ, ਦੁਕਾਨਾਂ ਬੰਦ ਆ।
50 ਰੁਪਏ,
50 ਰੁਪਈਏ, 50 ਰੁਪਈਏ। ਇਹ YouTube ਤੇ ਪਾਉਣੀ ਆ।
ਆਹ ਦੂਜੀ ਆ, ਕਾਟਨ ਦੀ ਨਹੀਂ ਹੈ ਇਹ।
ਤਾਂ ਸੇਲ ਲੱਗੀ ਚੁੰਨੀਆਂ ਦੀ। ਗਗਨ ਤੇ ਗਗਨ ਦੀ ਮੰਮੀ ਦਾ ਪੈ ਗਈਆਂ ਚੁੰਨੀਆਂ ਨੂੰ। ਲੁੱਟ ਲੋ, ਲੁੱਟ ਲੋ ਮੇਲਾ, ਸੋਮਵਾਰ ਦਾ ਬਾਜ਼ਾਰ ਲੁੱਟ ਲੋ ਅੱਜ। ਭੀੜ ਬਹੁਤ ਆ, ਬਹੁਤ ਰਸ਼ ਗੁਰੂ ਬਾਜ਼ਾਰ।
ਉੱਥੇ ਲਾਓ ਜਿੱਥੇ ਮਤਲਬ ਉੱਥੇ ਗੁਰਦੁਆਰੇ।
ਉਰੇ ਜਾ। ਗਗਨ ਹਰੀ ਖਰੀਦਣ ਦੀਆਂ ਚੁੰਨੀਆਂ ਲੱਗੀਆਂ ਅੱਜ। ਅੱਜ ਗਗਨ ਤੇ ਗਗਨ ਦੀ ਮੰਮੀ ਨੂੰ ਮੌਜਾਂ ਲੱਗੀਆਂ। ਇਹ ਲੁੱਟਣੀ ਅੱਜ ਅੰਮ੍ਰਿਤਸਰ ਦੇ ਬਾਜ਼ਾਰ।
ਹੈਲੋ ਗਾਇਸ, ਆ ਵੇਖ ਲਓ ਕਿੰਨੀਆਂ ਸੋਹਣੀਆਂ।
ਕੱਪੜਾ ਬਹੁਤ ਅੰਮ੍ਰਿਤਸਰ ਦੇ ਵਿੱਚ।
ਆ ਵੇਖੋ, ਸੋਹਣਾ ਲੱਗਦਾ ਹੈ।
ਬਹੁਤ ਸੋਹਣਾ।
ਹਾਂਜੀ ਵੀਰ।
ਇੱਕ ਇੱਕ ਦੁਕਾਨ ਤੋਂ ਇੱਕ ਇੱਕ ਚੀਜ਼ ਲੈਣ ਡੀਆਂ। ਅੱਜ ਅੰਮ੍ਰਿਤਸਰ ਕਾ ਬਾਜ਼ਾਰ ਹੈ, ਅੰਮ੍ਰਿਤਸਰ ਕਾ ਬਾਜ਼ਾਰ ਹੈ। ਭੀੜ ਬਾਜ਼ਾਰ ਵੇਖੋ ਤੁਸੀਂ ਇਧਰ, ਤੁਰਿਆ ਨਹੀਂ ਜਾਂਦਾ, ਪੈਰ ਰੱਖਣ ਨੂੰ ਜਗ੍ਹਾ ਨਹੀਂ, ਇੰਨੀ ਭੀੜ ਹੁੰਦੀ ਗੁਰੂ ਬਾਜ਼ਾਰ 'ਚ। ਗੱਗੇ ਹਰਾਂ ਨੂੰ ਲੱਭਣ ਨੇ ਤੇ ਗੱਗੇ ਹਰੀ ਆਪਦੇ ਲੱਗੀਆਂ ਪਸੰਦ ਕਰਨ ਭਾਈ। ਹਾਂਜੀ ਹਾਂਜੀ,
ਸਹੀ ਹੈ।
ਬਹੁਤ ਹੈ।
1150 ਬਾਹਾਂ ਪਹੁੰਚੇ।
ਹੋਣ ਡਿਆ ਭਰਾਵਾ। ਗੱਗੇ, ਕਿੰਨੇ ਸੂਟ ਹੋ ਗਏ? ਵੇਖ ਕੇ ਲਿਆ ਜੀ ਧਿਆਨ। ਕੱਪੜਾ ਬਹੁਤ ਵਧੀਆ ਹੈ, ਡਿਜ਼ਾਈਨਦਾਰ ਸੂਟ ਆ। ਇਹ ਨਾ ਗੁਰੂ ਬਾਜ਼ਾਰ ਦੀ ਭੀੜ ਆ। ਕੱਪੜਾ ਖਰੀਦ ਕੇ ਲੈ ਆਂਦਾ ਤੇ ਹੁਣ ਇੱਥੇ ਬੈਠੇ ਆ। ਹਾਂ, ਗਗਨ ਤੇ ਮੰਮੀ ਪੈਕਿੰਗ ਕਰਨ ਡਏ, ਇੱਥੇ ਬਹਿ ਗਏ। ਮੋਟਰਸਾਈਕਲ ਇੱਧਰ ਲਾਇਆ ਆ ਪਾਸੇ। ਭੀੜ ਬਹੁਤ ਆ। ਹਾਂ, ਭੀੜ ਬਹੁਤ ਉਧਰ ਦੇਖੋ। ਇਹ ਆ ਗੁਰੂ ਬਾਜ਼ਾਰ ਕੱਪੜੇ ਦਾ, ਟਾਹਲੀ ਬਾਜ਼ਾਰ। ਬਹੁਤ ਹੀ ਜ਼ਿਆਦਾ ਭੀੜ ਹੁੰਦੀ ਇੱਥੇ। ਹਰ ਦੁਕਾਨ ਤੇ ਭੀੜ ਹੁੰਦੀ ਬਹੁਤ ਜ਼ਿਆਦਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਇੱਥੇ। ਬਹੁਤ ਹੀ ਭੀੜ ਹੁੰਦੀ। ਕੱਪੜੇ ਦਾ ਬਾਜ਼ਾਰ ਹੀ ਕੱਪੜੇ ਦਾ ਸਾਰਾ। ਦੂਰੋਂ ਦੂਰੋਂ ਲੋਕ ਆਉਂਦੇ ਆ, ਬਹੁਤ ਦੂਰੋਂ ਦੂਰੋਂ। ਚੁੰਨੀਆਂ ਲੱਗੀਆਂ, ਸੂਟ ਵੱਖਰੇ ਲੱਗੇ ਆ, ਕੰਬਲ ਵੱਖਰੇ ਲੱਗੇ, ਬੂਟ ਵੱਖਰੇ ਲੱਗੇ ਆ। ਰੌਣਕ ਪੂਰੀ ਹੁੰਦੀ ਆ। ਆਹ ਅੰਮ੍ਰਿਤਸਰ ਦਾ ਗੇਟ ਆਪਣਾ, ਇੱਥੇ ਦਰਬਾਰ ਸਾਹਿਬ ਨੂੰ ਜਾਈਏ ਤੇ ਇੱਥੇ ਗੇਟ ਆ। ਹਾਂ, ਮੁਲਾਜ਼ਮ ਬੈਠੇ ਤੇ ਉਹ ਉੱਠ ਗਿਆ। ਇੱਧਰ ਦਰਬਾਰ ਸਾਹਿਬ ਨੂੰ ਜਾਂਦਾ, ਇੱਧਰ ਬੱਸ ਅੱਡੇ ਨੂੰ ਜਾਂਦਾ, ਪੱਟੀ ਰੋਡ। ਹੁਣ ਪਾਣੀ ਪੀਣ ਡਈ ਆ, ਹੈਂ? ਕੀ ਦੇਣਾ, ਦੇਣਾ। ਉਹ ਫੜ।
ਵੀਰ ਜੀ, ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਜਿਹੜੇ ਵੀ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਮੈਂਟ ਕਰਿਆ ਕਰੋ।
10 ਵਿੱਚ ਹੈਗੇ ਇਹਦੇ ਆਵੇ।
ਬਾਬਾ ਜੀ, ਹਲੋ।
ਆ ਵੇਖੋ, ਕੱਪੜਾ ਲੈ ਕੇ ਆ ਗਏ ਆ ਤੇ ਜਾਣ ਲੱਗੇ, ਵਾਪਸੀ ਚੱਲੇ ਹੁਣ ਪੱਟੀ ਨੂੰ। ਵਰਤ ਰੱਖਿਆ ਅੱਜ ਮੈਂ ਤੇ ਮੇਰੀ ਘਰ ਦੀ ਨੇ। ਖਾਣ ਨੂੰ ਕੋਈ ਲੈਣ ਲੱਗੇ ਫਰੂਟ, ਫਰੂਟ ਲੈਣ ਲੱਗੇ, ਆ ਜਾਓ। ਕਿਲੋ ਹੀ ਦੇ ਦਿਓ।
ਚਲੋ ਜੀ, ਆ ਜਾਓ। ਭੁੱਖ ਬਹੁਤ ਲੱਗੀ ਆ, ਵਰਤ ਰੱਖਿਆ, ਕੇਲਿਆਂ ਨੂੰ ਲਵੇਟ ਲਈਏ। ਕੇਲਿਆਂ ਨਾਲ ਦੋ ਹੱਥ ਕਰ ਲਈਏ, ਭੁੱਖ ਬਹੁਤ ਲੱਗੀ ਆ। ਅੰਮ੍ਰਿਤਸਰ ਮਾਲ ਦੇ ਕੋਲੇ ਖੜੇ ਹੋਏ, ਮਾਲ ਦੇ ਕੋਲੇ। ਅਲਫਾ ਵਨ ਜਿਹੜਾ ਮਾਲ ਆ, ਉੱਥੇ ਖੜੇ ਹੋਏ ਆ। ਖਾ ਲਓ ਕੇਲੇ, ਕੇਲੇ ਖਾ ਲਓ। ਇਹਦੇ ਵਿਚਾਰੇ ਦੇ ਕੱਪੜੇ ਲਾਹ ਕੇ ਕੇਲੇ ਨੂੰ ਲੁਕਾਉਣਾ ਪੈਂਦਾ ਹੈ। ਅੱਜ ਸ਼ੰਕਰ ਭਗਵਾਨ ਦਾ ਵਰਤ ਨਾ, 10ਵਾਂ ਵਰਤ ਆ, 10ਵਾਂ, 10 ਹੋ ਗਏ ਆ। ਰੋਟੀ ਨਹੀਂ ਖਾਧੀ ਤਾਂ ਕਰਕੇ ਕੇਲੇ ਖਾਂਦੇ, ਭੁੱਖ ਬਹੁਤ ਲੱਗੀ। ਇਹ ਮਾਲ ਦੇ ਕੋਲੇ ਆ, ਅਲਫਾ ਵਨ ਮਾਲ। ਆਹ ਪੱਟੀ ਨੂੰ ਰੋਡ ਜਾਣ ਡਿਆ, ਅੱਗੇ ਤਾਰਾਂ ਵਾਲਾ ਪੁਲ ਆ। ਆਹ ਕੱਪੜਾ ਲੈਣ ਦਾ। ਗੱਗੇ, ਹੋਰ ਕੋ ਖਾਣਾ? ਚਲੋ, ਚੱਲੀਏ, ਚਲੋ ਫਿਰ। ਇਹ ਵਾਪਸ ਜਾਣ ਡੇ ਹੁਣ ਪੱਟੀ ਨੂੰ, ਘਰੇ ਜਾਣ ਡੇ ਘਰੇ ਪੱਟੀ। ਆਹ ਅੰਮ੍ਰਿਤਸਰ ਦਾ ਪਹਿਲਾ ਪੁਲ ਜਦੋਂ ਮੁੜੀਦਾ। ਪੁਲ ਬੜਾ ਘੈਂਟ ਬਣਿਆ ਹੋਇਆ।
क्या सुंदर नज़ारा है, क्या सुंदर नज़ारा है। ਪੱਟੀ ਨੂੰ ਮੁੜ ਗਏ ਆਂ, ਰਸੂਲਪੁਰ ਦੀਆਂ ਨਹਿਰਾਂ ਤੋਂ ਪੱਟੀ ਨੂੰ ਮੁੜ ਗਏ ਆਂ। ਸਾਹ ਲੈਣ ਉਤਰੇ, ਸਾਹ ਚੜ੍ਹ ਗਿਆ, ਥੱਕ ਗਏ ਬਹਿ ਬਹਿ ਕੇ। 2 ਮਿੰਟ ਰੁਕ ਕੇ ਫਿਰ ਚੱਲਦੇ ਆਂ। ਉਹ ਗੱਡੀ ਇੱਕ ਐਕਸੀਡੈਂਟ ਹੋਈ ਹੈ ਸਾਹਮਣੇ, ਉਹ ਸ਼ਿਫਟ ਕਰਨੀ। ਗੱਡੀ ਨਾ ਵੱਜੀ ਸਵੇਰੇ, ਅਸੀਂ ਜਦੋਂ ਜਾਂਦਿਆਂ ਗਏ ਆਂ।
ਉਦੋਂ ਨਹੀਂ ਹੈਗੀ।
ਨਹੀਂ, ਉਦੋਂ ਹੈਗੀ ਸੀ, ਉਦੋਂ ਹੀ ਵੱਜੀ ਆ। ਜਦੋਂ ਸਵੇਰੇ ਗਏ, ਜਾਣ ਲੱਗਿਆ, ਉਦੋਂ ਵੱਜੀ ਏ। ਹਲੇ ਇੱਥੇ ਹੀ ਆ। ਚੱਲਦੇ ਆਂ 2 ਮਿੰਟ ਬਸ। ਆਹ ਜੰਗਲ ਹੀ ਜੰਗਲ ਇੱਧਰ।
ਹਰਿਆਲੀ ਹਰਿਆਲੀ।
ਜੰਗਲ ਏਰੀਆ ਹੈ, ਸ਼ੇਰ ਵੀ ਆ ਜਾਂਦਾ ਇੱਧਰੋਂ। ਉਰੇ।
ਮੇਰੇ ਵੱਲ ਨਾ ਕਰੀ।
ਚਲ ਆਇਓ, ਚੱਲੀਏ ਹੁਣ ਵਾਪਸੀ ਘਰੇ ਚੱਲੀਏ ਪੱਟੀ। ਚਲ ਆਇਓ ਹੁਣ। ਚਲ ਬਹੁਤ ਦੇਰੀ ਸੀ। ਜੇਬ ਵਿਹਲੀ ਕਰਾ ਤੀ ਮੇਰੀ, ਸਾਰੀ ਜੇਬ ਵਿਹਲੀ ਕਰਾ ਤੀ ਆ। ਪੈਸੇ ਲਵਾ ਦੇ ਸਾਰੇ। ਚਲੋ ਪਾਓ। ਘੰਟਾ ਘਰ ਪੱਟੀ ਦਾ, ਪੱਟੀ ਆ ਗਏ ਅਸੀਂ। ਹਾਂ, ਤੇ ਇੱਧਰ ਮੁੜ ਜਾਂਗੇ ਹੁਣ ਆਪਾਂ ਪੱਟੀ ਮੋੜ ਵੱਲ। ਆ ਮੁੜੋ ਘਰ ਨੂੰ। ਚਲੋ।
ਮਸਾਂ ਘਰ ਆਇਆ।
ਇਹ ਆ ਪੱਟੀ ਦੇ ਫਾਟਕ, ਮੰਡੀ ਵਾਲੇ ਫਾਟਕ, ਜਿੱਥੇ ਮੈਂ ਵੀਡੀਓ ਬਣਾਉਂਦਾ, ਦਾਣਾ ਮੰਡੀ ਹੈ। ਇੱਧਰ ਵੀਡੀਓ ਬਣਾਉਂਦਾ ਹੁੰਦਾ ਦਾਣਾ ਮੰਡੀ 'ਚ ਮੈਂ। ਤਿੰਨ ਗੇਟ ਆ ਜਾਂਦੇ, ਤਿੰਨ ਗੇਟ ਆ ਮੰਡੀ ਦੇ। ਆਹ ਦੂਸਰਾ ਗੇਟ, ਉਹ ਸ਼ੈੱਡ ਲੱਗੇ ਹੋਏ ਨੇ।
ਹਾਏ।
ਇੱਥੋਂ ਲਈਦਾ ਸਮਾਨ ਸੌਦਾ।
ਮੰਡੀ ਦਾ ਪਹਿਲਾ ਗੇਟ, ਦਾਣਾ ਅਨਾਜ ਮੰਡੀ, ਪੱਟੀ ਤਰਨਤਾਰਨ ਦਾਣਾ ਮੰਡੀ। ਫਰੂਟ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਲਾਗੇ, ਫਰੂਟ ਲਓ ਜਿਹੜਾ ਮਰਜ਼ੀ। ਫਰੂਟ ਦੀਆਂ ਰੇਹੜੀਆਂ ਲੱਗੀਆਂ, ਇਹਦੇ ਤੋਂ ਲਈਦਾ ਫਰੂਟ। ਬੰਦਾ ਬਹੁਤ ਚੰਗਾ ਹੈ। ਕਿੰਨੀਆਂ ਚੀਜ਼ਾਂ ਸੀ
ਆਹ ਲਿਫਾਫਾ ਡਿੱਗ। ਬੋਲੋ।
ਆ ਮੁੜ ਗਏ ਘਰ ਨੂੰ, ਬੋਲਾਂ ਕੀ
ਘਰ ਨੂੰ
ਬੋਲਾਂ ਕੀ, ਮੁੜ ਗਏ ਘਰ ਨੂੰ ਬਸ ਕੇ ਖੱਬੇ ਉਧਰੋਂ ਸੱਜੇ ਆ ਮੁੜ ਗਿਆ, ਮੁੜ ਗਿਆ, ਮੁੜ ਗਿਆ, ਮੁੜ ਗਿਆ।
ਮੇਰਾ ਫਾਇਦਾ ਨਹੀਂ।
ਆ ਆ ਗਿਆ ਮੈਂ। ਹਾਂ, ਸ਼ੁਕਰ ਕੀਤਾ ਮਾਲਕ ਦਾ ਭਰਾਵਾ। ਮਛਰੀ ਨੇ ਅੰਨ੍ਹਿਆ ਕਰਤਾ ਸਾਨੂੰ, ਕੁਝ ਲੋਕਾਂ ਨੇ ਅੰਨ੍ਹਿਆ ਕਰਤਾ। ਹੋਰ ਪੂਰਾ ਬੜੀ ਚਮਾਉਂਦੀ ਅੱਖਾਂ ਨੂੰ। ਹੈਲੋ, ਆ ਗਏ ਜੀ ਘਰੇ, ਸ਼ੁਕਰ ਕੀਤਾ ਘਰੇ ਆਏ। ਚਲੋ।
ਰੋ।
ਸ਼ੰਕਰ ਜੈ। ਹੈਲੋ ਗਾਇਸ, ਇਧਰੋਂ ਬਣਾ। ਹੈਲੋ ਗਾਇਸ, ਕੀ ਹਾਲ ਚਾਲ ਆ? ਅੰਮ੍ਰਿਤਸਰ ਗਏ ਆ, ਕੱਪੜਾ ਲੈ ਕੇ ਆਏ ਆ, ਹੁਣੇ ਹੀ ਆਏ ਆ ਅਸੀਂ ਤੇ ਤੁਹਾਡੇ ਵਾਸਤੇ ਵਲੌਗ ਬਣਾਇਆ। ਵੇਖ ਕੇ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਪੋਰਟ ਕਰੋਗੇ, ਤੁਹਾਡੀ ਸਪੋਰਟ ਨਾਲ ਹੋਰ ਜ਼ਿਆਦਾ ਵਧੀਆ ਵੀਡੀਓ ਬਣਾਇਆ ਕਰਾਂਗੇ। ਬਹੁਤ ਮਿਹਰਬਾਨੀ ਆ, ਖੁਸ਼ ਰਹੋ। ਬਹੁਤ ਬਹੁਤ ਧੰਨਵਾਦ।